ਪੰਜਾਬ 'ਚ ਤਹਿਸੀਲਾਂ ਅਤੇ ਸਬ ਤਹਿਸੀਲਾਂ 'ਚ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਇੰਤਕਾਲ ਦੇ ਪੈਂਡਿੰਗ ਪਏ ਮਾਮਲੇ ਨਿਪਟਾਉਣ ਲਈ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਨ੍ਹਾਂ ਤਹਿਤ ਅੱਜ ਮਾਛੀਵਾੜਾ ਸਬ ਤਹਿਸੀਲ ਵਿਖੇ ਵੀ ਇਹ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋਕ ਆਪਣੇ ਇੰਤਕਾਲ ਦੇ ਮਾਮਲੇ ਜੋ ਕਾਫੀ ਸਮੇਂ ਤੋਂ ਕਿਸੇ ਵੀ ਕਾਰਨ ਕਰਕੇ ਪੈਂਡਿੰਗ ਪਏ ਸਨ, ਆਪਣੇ ਨੇੜੇ ਤੇੜੇ ਦੀ ਤਹਿਸੀਲ, ਸਬ ਤਹਿਸੀਲ ਵਿੱਚ ਪਹੁੰਚ ਕੇ ਇੰਤਕਾਲ ਕਰਵਾ ਰਹੇ ਸਨ। ਨਾਇਬ ਤਹਿਸੀਲਦਾਰ ਜਗਦੀਪ ਇੰਦਰ ਸਿੰਘ ਨੇ ਦੱਸਿਆ ਕਿ ਮੇਰੀ ਇਸ ਥਾਂ ਉੱਤੇ ਨਵੀਂ ਪੋਸਟਿੰਗ ਹੋਈ ਹੈ, ਪਰ ਸਰਕਾਰ ਨੇ ਜੋ ਸਾਡੀ ਡਿਊਟੀ ਲਗਾਈ ਹੈ, ਅਸੀਂ ਉਸ ਨੂੰ ਤਨਦੇਹੀ ਨਾਲ ਨਿਭਾ ਰਹੇ ਹਾਂ ਤੇ ਪੈਂਡਿੰਗ ਮਾਮਲਿਆਂ ਨੂੰ ਜਲਦੀ ਤੋਂ ਜਲਦੀ ਨਿਪਟਾ ਰਹੇ ਹਾਂ। ਉਨ੍ਹਾਂ ਨੇ ਪਟਵਾਰੀਆਂ ਨੂੰ ਹਦਾਇਤ ਕੀਤੀ ਕਿ ਕੋਈ ਵੀ ਮਾਮਲਾ ਪੈਂਡਿੰਗ ਨਹੀਂ ਰਹਿਣਾ ਚਾਹੀਦਾ। ਉਨ੍ਹਾਂ ਕਿਹਾ ਕਿ ਮੇਰੀ ਪੋਸਟ ਹੁਣ ਪੱਕੀ ਹੋ ਚੁੱਕੀ ਹੈ, ਇਸ ਤੋਂ ਇਲਾਵਾ ਮੇਰੇ ਕੋਲ ਸਿਰਫ ਇੱਕ ਹੋਰ ਸਟੇਸ਼ਨ ਕੂੰਮਕਲਾਂ ਵੀ ਹੈ। ਮੈਂ ਇੱਥੇ ਦੋ ਤਿੰਨ ਦਿਨ ਬੈਠਿਆ ਕਰਾਂਗਾ ਤਾਂ ਕਿ ਲੋਕਾਂ ਦੇ ਕੰਮ ਹੋ ਸਕਣ।
ਵਿੱਚ ਆਏ ਤੁਸੀਂ ਇੰਤਕਾਲ ਸਾਡੇ ਰਜਿਸਟਰੀਆਂ ਕਰਾਈਆਂ, ਇੰਤਕਾਲ ਪੁਰਾਣੇ ਪਏ ਆ ਜੀ, ਅਸੀਂ ਉਹਨਾਂ ਬਾਰੇ ਆਏ ਹਾਂ ਤੁਸੀਂ।
ਕਿੰਨੇ ਕੁ ਸਮੇਂ ਤੋਂ ਪੈਂਡਿੰਗ ਪਏ ਸੀਗੇ?
ਇਹਨਾਂ ਨੂੰ ਕੁਛ ਜੀ, ਕਿਸੇ ਨੂੰ ਮਹੀਨਾ ਹੋ ਗਿਆ, ਕਿਸੇ ਨੂੰ ਤਿੰਨ ਮਹੀਨੇ ਹੋ ਗਏ ਜੀ, ਕਿਸੇ ਨੂੰ ਚਾਰ ਹੋ ਗਏ ਜੀ, ਕਿਸੇ ਨੂੰ ਛੇ ਵੀ ਹੋ ਗਏ ਜੀ। ਸਾਡੀ ਬੇਨਤੀ ਆ ਵੀ ਸਾਡੇ ਸਾਰੇ ਬੰਦਿਆਂ ਦੇ ਇੰਤਕਾਲ ਹੋਣੇ ਚਾਹੀਦੇ, ਜਿਹੜੀ ਰਜਿਸਟਰੀਆਂ ਉਹ ਵੀ ਹੋਣੀਆਂ ਚਾਹੀਦੀਆਂ।
ਅੱਜ ਫਿਰ ਨਾਇਬ ਸਾਹਿਬ ਮਿਲੇ ਨੇ, ਉਰੇ ਆਏ ਹੋ?
ਅੱਜ ਨਾਇਬ ਸਾਹਿਬ ਅਸੀਂ ਅੰਦਰ ਟ੍ਰੇਨਿੰਗ ਹੈ, ਜਾਣੀ ਅੰਦਰ ਡਿਊਟੀ 'ਤੇ ਬੈਠੇ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਸਾਨੂੰ ਬੜੀ ਖੁਸ਼ੀ ਆ ਵੀ ਸਾਡੀ ਜਿਹੜੀ ਪਬਲਿਕ ਦੀ ਆ ਕੇ ਸੁਣਾਈ ਕੀਤੀ ਜੀ, ਇੱਦਾਂ ਹੀ ਕਰਦੇ ਰਹਿਣ। ਠੀਕ ਆ ਜੀ। ਹਾਂਜੀ, ਅਸੀਂ
ਪਹਿਲਾਂ ਅਜਿਹੇ ਕੈਂਪ ਕਦੇ ਲੱਗੇ ਨੇ?
ਨਹੀਂ, ਕਦੇ ਕੰਮ ਨਹੀਂ ਲੱਗਿਆ। ਅਸੀਂ ਭਗਵੰਤ ਮਾਨ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਨਾਇਬ ਤਹਿਸੀਲਦਾਰ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ। ਸਾਨੂੰ ਬੜੀ ਖੁਸ਼ੀ ਹੈ ਜੇ ਸਾਡੀ ਇਸੇ ਤਰੀਕੇ ਨਾਲ ਸੁਣਾਈ ਹੋਈ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਕਾਫੀ ਮਤਲਬ ਲੰਮੇ ਸਮੇਂ ਤੋਂ ਮੇਰੇ ਬ੍ਰਦਰ ਦੀ ਕਾਨੂੰਗੋ ਸੀਗੇ ਸਰਵਿਸ ਵਿੱਚ, ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦੇ ਇੰਤਕਾਲ ਕਾਫੀ ਸਮੇਂ ਤੋਂ ਪੈਂਡਿੰਗ ਸੀ, ਸਾਲ ਹੋ ਗਿਆ ਉਹਨਾਂ ਨੂੰ ਮਰੇ ਨੂੰ, ਤੇ ਉਹ ਮੈਂ ਸਾਰੇ ਦਰਜ ਕਰਵਾ ਕੇ ਪਰ ਪੂਰੇ ਨਹੀਂ ਤੇ ਹੋ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਛੱਬੀ ਪੋਸਟਾਂ ਨੇ ਜਿਹੜੀਆਂ ਸਿਰਫ ਛੇ ਪੋਸਟਾਂ ਭਰੀਆਂ ਨੇ। ਪਹਿਲਾਂ ਚਾਰ ਪਟਵਾਰੀ ਸੀਗੇ ਇੱਥੇ, ਦੋ ਨਵੇਂ ਜਿਹੜੇ ਅਪੁਆਇੰਟੀ ਆਏ, ਉਹ ਨਵੇਂ ਆਏ ਨੇ ਪਟਵਾਰੀ। ਕਾਨੂੰਗੋ ਸਾਹਿਬ ਇੱਥੇ ਦੋ ਪੋਸਟਾਂ ਨੇ, ਇੱਕ ਭਰੀ ਹੋਈ ਆ, ਇੱਕ ਖਾਲੀ ਆ। ਨਾਇਬ ਤਹਿਸੀਲਦਾਰ ਸਾਹਿਬ ਵੀ ਕੂਮ ਵੀ ਜਾਂਦੇ ਨੇ, ਇੱਥੇ ਵੀ ਦੋ ਦਿਨ ਲਾਉਂਦੇ ਆ। ਪਿੱਛੇ ਤਾਂ ਇੱਥੇ ਪੋਸਟ ਖਾਲੀ ਹੋ ਰਹੀ ਆ ਨਾਇਬ ਤਹਿਸੀਲਦਾਰ ਦੀ ਦੋ ਮਹੀਨੇ, ਜਿਹਦੇ ਕਰਕੇ ਕੰਮ ਸਾਰੇ ਪੈਂਡਿੰਗ ਪਏ ਆ। ਪਿਛਲੇ ਕੰਮ ਆ ਜਿਹੜੇ ਪੈਂਡਿੰਗ ਹੋਣ ਕਰਕੇ ਇਹ ਇਕੱਠੇ ਹੋਈ ਗਏ ਤੇ ਲੋਕ ਇਸ ਗੱਲ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਸੀਗੇ। ਪੰਜਾਬ ਸਰਕਾਰ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਅਜਿਹੇ ਕੈਂਪ ਹਮੇਸ਼ਾ ਟਾਈਮ ਬੇ ਟਾਈਮ ਲੱਗਦੇ ਰਹਿਣੇ ਚਾਹੀਦੇ ਆ, ਤਾਂ ਕਿ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੀਆਂ ਰਹਿੰਦੀਆਂ ਨੇ, ਉਹ ਪਈਆਂ ਗਾਹਾਂ ਲੰਬੇ ਸਮੇਂ ਤੱਕ ਪੈਂਡਿੰਗ ਪਏ ਜਾਂਦੇ ਨੇ ਕੰਮ, ਨਵੇਂ ਵੀ ਕੰਮ ਨਹੀਂ ਹੁੰਦੇ, ਪਿਛਲੇ ਦਾ ਭਲਾ ਕੀ ਹੋਣਾ ਸੀ। ਕਿਉਂਕਿ ਜਿਹੜੀ ਸਬ ਤਹਿਸੀਲਦਾਰ ਇਹ ਅ, ਮਾਛੀਵਾੜਾ ਉੱਨੀ ਸੌ ਬਾਨਵੇਂ ਚ ਬਣੀ ਸੀ। ਇੱਥੇ ਕਾਫੀ ਜ਼ਿਆਦਾ ਦਿੱਕਤ ਰਹੀ ਆ। ਅਸੀਂ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਲੋਕਾਂ, ਐਮਐਲਏ ਸਾਹਿਬ ਨੂੰ ਵੀ ਕਿਹਾ ਵੀ ਇੱਥੇ ਪੱਕਾ ਨਾਇਬ ਤਹਿਸੀਲਦਾਰ ਸਾਹਿਬ ਲੱਗਣਾ ਚਾਹੀਦਾ ਤੇ ਜਿਹੜੀਆਂ ਪਟਵਾਰੀ ਦੀਆਂ ਪੋਸਟਾਂ ਨੇ, ਉਹ ਭਰੀਆਂ ਜਾਣੀਆਂ ਚਾਹੀਦੀਆਂ ਨੇ। ਇਹ ਡਿਵੈਲਪਡ ਏਰੀਆ ਹੈ। ਇੱਥੇ ਰੈਵਨਿਊ, ਮੈਂ ਕਹਾਂ ਕਿ ਲੁਧਿਆਣਾ ਹੀ ਨਹੀਂ ਸਗੋਂ ਕਿ ਪੰਜਾਬ ਦੇ ਸਭ ਸਬ ਤਹਿਸੀਲਾਂ ਵਿੱਚੋਂ ਸਭ ਤੋਂ ਵੱਧ ਰੈਵਨਿਊ ਇੱਥੋਂ ਕਈ ਵਾਰ ਅਖਬਾਰਾਂ ਵਿੱਚ ਆ ਚੁੱਕਿਆ ਹੈ। ਸੋ ਪੰਜਾਬ ਸਰਕਾਰ ਦਾ ਜਿੱਥੇ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ, ਉੱਥੇ ਇਹ ਵੀ ਮੰਗ ਕਰਦੇ ਹਾਂ ਕਿ ਇੱਥੇ ਜਿਹੜੀਆਂ ਬਾਈ ਤੇਈ ਪੋਸਟਾਂ ਖਾਲੀ ਪਈਆਂ ਨੇ, ਉਹ ਪਟਵਾਰੀਆਂ ਦੀਆਂ, ਕਾਨੂੰਗੋ ਸਾਹਿਬ ਦੀਆਂ ਤੇ ਨਾਇਬ ਤਹਿਸੀਲਦਾਰ ਨੂੰ ਪਰਮਾਨੈਂਟ ਇੱਥੇ ਲਾਉਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਕਿ ਲੋਕਾਂ ਦੇ ਜਿਹੜੇ ਕੰਮ ਨੇ ਪੈਂਡਿੰਗ ਨੇ, ਉਹ ਸਹੀ ਟਾਈਮ ਸਿਰ ਹੋ ਜਾਣ। ਫਿਰ ਮੈਂ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਨਵਾਂ ਟਾਈਪ ਦਾ ਕੀਤਾ ਗਿਆ, ਪਹਿਲਾਂ ਅਜਿਹੇ ਕਦੇ ਕੈਂਪ ਨਹੀਂ ਲੱਗੇ, ਅਜਿਹੇ ਕੈਂਪ ਲੱਗਦੇ ਰਹਿਣਗੇ ਤੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਦੀ ਰਹੇਗੀ। ਧੰਨਵਾਦ।
ਲੋਕਾਂ ਦਾ ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲ ਰਿਹਾ ਅਤੇ ਲੋਕ ਸਾਡੇ ਕੋਲ ਆ ਵੀ ਰਹੇ ਨੇ ਅਤੇ ਤੁਸੀਂ ਕੈਮਰੇ 'ਚ ਦਿਖਾ ਵੀ ਸਕਦੇ ਹੋ, ਪਬਲਿਕ ਆਈ ਹੋਈ ਹੈ ਆਪਣੇ ਕੰਮ ਕਰਾਉਣ। ਅਸੀਂ ਇਹਨਾਂ ਦੇ ਨਾਲ ਦੀ ਨਾਲ ਕੁਛ ਕਰਾ ਕੇ ਵੀ ਚਲੇ ਗਏ ਨੇ ਅਤੇ ਅਸੀਂ ਇਹਨਾਂ ਦੇ ਨਾਲ ਦੀ ਨਾਲ ਕੰਮ ਕਰਕੇ ਇਹਨਾਂ ਨੂੰ ਮਤਲਬ ਚਾਹ ਪਿਆ ਕੇ ਭੇਜ ਰਹੇ ਹਾਂ। ਅਤੇ ਸਰਕਾਰ ਦਾ ਜਿਹੜਾ ਹੁਕਮ ਹੈ ਉਹ ਸਾਨੂੰ ਪਹਿਲਾਂ ਹੀ ਮਿਲ ਚੁੱਕਿਆ ਸੀਗਾ ਅਤੇ ਉਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਸੀ ਆਪਣੇ ਪਟਵਾਰੀ ਸਾਹਿਬਾਨ ਨੂੰ ਕਿ ਤੁਸੀਂ ਆਪਣੇ ਰਿਕਾਰਡ ਮੁਕੰਮਲ ਕਰਕੇ ਸਾਰੇ ਇੰਤਕਾਲ ਲੈ ਕੇ, ਕੋਈ ਵੀ ਨਵਾਂ ਪੁਰਾਣਾ ਬਾਕੀ ਨਾ ਰਹੇ ਅਤੇ ਸਾਰੇ ਇੰਤਕਾਲ ਤੁਸੀਂ ਸਾਰੇ ਜੋ ਵੀ ਤੁਹਾਡੀ ਪੈਂਡੈਂਸੀ ਆ ਉਹ ਕਲੀਅਰ ਹੋਣੀ ਚਾਹੀਦੀ ਹੈ।
ਅ, ਕਿੰਨੇ ਕੁ ਇੰਤਕਾਲ ਅੱਜ ਜਿਹੜੇ ਨੇ ਅੱਜ ਦੇ ਡੇਟ ਦੇ ਵਿੱਚ ਸਰ ਕੀਤੇ ਜਾਣਗੇ, ਜੇ ਆਈਡੀਆ ਲਗਾ ਕੇ ਚੱਲੀਏ ਤਾਂ?
ਦੇਖੋ, ਸਾਡਾ ਤਾਂ ਮਤਲਬ ਸੋਚ ਇਹ ਹੈ ਕਿ ਇਹ ਜਿੰਨੇ ਵੀ ਇੰਤਕਾਲ ਨੇ, ਜਿੰਨੀ ਵੀ ਪਬਲਿਕ ਆਈ ਹੈ, ਇਹ ਸਾਰਿਆਂ ਨੂੰ ਅਸੀਂ ਕਰਕੇ ਹੀ ਜਾਵਾਂਗੇ, ਉਸ ਤੋਂ ਬਿਨਾਂ ਅਸੀਂ ਘਰ ਨਹੀਂ ਜਾਂਦੇ। ਸਾਰੇ ਇੰਤਕਾਲ ਹੋਣਗੇ ਜਿੰਨੇ ਵੀ ਨੇ।
ਕਿੰਨੇ ਕੁ ਪੁਰਾਣੇ ਕੇਸ ਸੀਗੇ?
ਕੋਈ ਪੁਰਾਣੇ ਕੇਸ ਹੈਗੇ ਨੇ ਕੁਛ ਕੁਛ ਪਟਵਾਰੀਆਂ ਕੋਲ ਜ਼ਰੂਰ ਹੈਗੇ ਨੇ ਪੁਰਾਣੇ, ਲੇਕਿਨ ਅਸੀਂ ਉਹਨਾਂ ਨੂੰ ਇਸ ਦੀ ਤਾੜਨਾ ਕੀਤੀ ਹੈ ਕਿ ਅੱਗੇ ਤੋਂ ਤੁਸੀਂ ਆਪਣੇ ਪੁਰਾਣੇ ਕੇਸ ਤੁਸੀਂ ਆਪਦੇ ਕੋਲ ਨਹੀਂ ਰੱਖ ਸਕਦੇ। ਸਰਕਾਰ ਦੀਆਂ ਕਲੀਅਰ ਕੱਟ ਹਦਾਇਤਾਂ ਨੇ, ਅਸੀਂ ਕੋਈ ਵੀ ਇੰਤਕਾਲ ਪੰਦਰਾਂ ਦਿਨ ਤੋਂ ਵੱਧ ਨਹੀਂ ਰੱਖ ਸਕਦੇ ਆਪਦੇ ਕੋਲ। ਅਤੇ ਉਹਨਾਂ ਨੂੰ ਕਿਹਾ ਗਿਆ ਕਿ ਪੰਦਰਾਂ ਦਿਨ ਤੋਂ ਪੁਰਾਣਾ ਜਿੰਨਾ ਵੀ ਇੰਤਕਾਲ ਹੈ, ਅੱਗੇ ਤੋਂ ਇਸ ਵਾਰ ਤੁਹਾਨੂੰ ਵਾਰਨਿੰਗ ਦੇ ਦਿੱਤੀ, ਅੱਗੇ ਨੂੰ ਤੁਸੀਂ ਆਪਦੇ ਕੋਲ ਨਹੀਂ ਰੱਖਣਾ, ਸਾਡੇ ਪੇਸ਼ ਕਰੋ ਤਾਂ ਕਿ ਅਸੀਂ ਉਹਦਾ ਨਿਪਟਾਰਾ ਕਰ ਸਕੀਏ।
ਕੀ ਕਾਰਨ ਰਿਹਾ ਵੀ ਇਹ ਪੈਂਡਿੰਗ ਪਏ ਰਹਿ ਗਏ?
ਪੈਂਡਿੰਗ ਦੇਖੋ, ਮੇਰੀ ਹੁਣ ਨਵੀਂ ਪੋਸਟਿੰਗ ਹੋਈ ਹੈ, ਮੈਨੂੰ ਵੀਹ ਕੁ ਦਿਨ ਹੀ ਹੋਏ ਆ ਇੱਥੇ ਮਾਛੀਵਾੜਾ ਸਾਹਿਬ ਜੁਆਇਨ ਕੀਤੇ ਨੂੰ, ਦਸੰਬਰ ਦੇ ਵਿੱਚ ਹੀ ਆਇਆ ਮੈਂ। ਅਤੇ ਮੈਂ ਆਉਂਦੇ ਹੀ ਜਿਹੜੀ ਉਹ ਸਰਕਾਰ ਦੀ ਹਦਾਇਤਾਂ ਵੀ ਆ ਗਈਆਂ, ਚਿੱਠੀ ਵੀ ਜਾਰੀ ਆ ਗਈ ਹੈ ਅਤੇ ਅਸੀਂ ਉਹ ਸਾਰੇ ਜਿੰਨੇ ਵੀ ਪੁਰਾਣੇ ਇੰਤਕਾਲ ਨੇ, ਚਾਹੇ ਉਹ ਕਿਸੇ ਵੀ ਟਾਈਮ ਦੇ ਨੇ, ਕਿਸੇ ਵੀ ਸੀ ਆਰ ਓ ਦੇ ਜਾਂ ਇਹਨਾਂ ਕੋਲ ਪਏ ਨੇ, ਉਹ ਸਾਰੇ ਹੀ ਕਢਵਾ ਰਹੇ ਹਾਂ। ਤੁਸੀਂ ਦੇਖੋ, ਕੈਮਰੇ ਨਿਗਾਹ ਮਰਵਾਓ, ਦੇਖੋ ਰਜਿਸਟਰ ਸਾਰੇ ਮੰਗਵਾਏ ਆ, ਦੇਖੋ ਉੱਧਰ ਕਰਾਓ, ਦਿਖਾ ਸਕਦੇ।
ਰਜਿਸਟਰੀਆਂ ਵੀ ਹੁਣ ਲਗਾਤਾਰ ਹੋਇਆ ਕਰਨਗੀਆਂ ਜੀ?
ਬਿਲਕੁਲ ਹੋ ਰਹੀਆਂ ਜੀ ਲਗਾਤਾਰ, ਰਜਿਸਟਰੀਆਂ ਦੀ ਕੋਈ ਦਿੱਕਤ ਨਹੀਂ ਹੈਗੀ। ਅਤੇ ਜਿੱਦਾਂ ਕਿ ਹੁਣ ਥੋੜ੍ਹਾ ਜਿਹਾ ਦੋ ਤਹਿਸੀਲਾਂ ਦੇ ਵਿੱਚ ਡਿਊਟੀ ਲੱਗੀ ਹੋਈ ਹੈ ਮੇਰੀ, ਕੂੰਮ ਕਲਾਂ ਦਾ ਚਾਰਜ ਮੇਰੇ ਕੋਲ ਹੈਗਾ ਅਤੇ ਅਸੀਂ ਦਿਨ ਵੰਡ ਲਏ ਹੈਗੇ ਨੇ। ਸੋਮਵਾਰ ਅਤੇ ਬੁੱਧਵਾਰ ਅਸੀਂ ਇੱਥੇ ਮਾਛੀਵਾੜਾ ਸਾਹਿਬ 'ਤੇ ਆਵਾਂਗੇ, ਸਾਰੇ ਕੰਮ ਕਰਾਂਗੇ ਅਤੇ ਮੰਗਲ ਅਤੇ ਵੀਰ ਅਸੀਂ ਕੂੰਮ ਕਲਾਂ ਤਹਿਸੀਲ ਵਾਸਤੇ ਛੱਡ ਦਿੱਤਾ ਅਤੇ ਸ਼ੁੱਕਰਵਾਰ ਨੂੰ ਅਸੀਂ ਕੋਰਟ ਕੇਸ ਦਾ ਨਿਪਟਾਰਾ ਕਰਿਆ ਕਰਾਂਗੇ। ਅਸੀਂ ਸਾਰੇ ਦਿਨ ਵੰਡ ਲਏ ਨੇ ਅਤੇ ਅਸੀਂ ਬਾਹਰ ਇਹਨਾਂ ਨੂੰ ਕਹਿ ਦਿੱਤਾ ਕਿ ਲਿਖ ਕੇ ਲਾ ਦਿਓ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ ਅਤੇ ਜਿਹੜਾ ਵੀ ਆਵੇ ਅਤੇ ਉਹ ਡੇਟਾਂ ਦੇਖ ਲਏਗਾ ਤਾਂ ਉਸ ਮੁਤਾਬਕ ਹੀ ਲੋਕ ਪਬਲਿਕ ਵੀ ਆ ਜਾਏਗੀ ਅਤੇ ਉਹਨਾਂ ਦਾ ਕੰਮ ਸੁਖਾਲੇ ਤਰੀਕੇ ਨਾਲ ਉਸੇ ਦਿਨ ਹੋ ਕੇ ਨਿਬੜ।
ਪਬਲਿਕ ਨੂੰ ਕੀ ਅਪੀਲ ਹੈ ਤੁਹਾਡੀ?
ਪਬਲਿਕ ਨੂੰ ਕੋਈ, ਪਬਲਿਕ ਤਾਂ ਬਹੁਤ ਚੰਗੀ ਹੈ ਵਿਚਾਰੀ, ਇੱਥੇ ਦੇ ਲੋਕ ਬਹੁਤ ਵਧੀਆ ਨੇ, ਤਾਂ ਕੋਈ ਇੱਦਾਂ ਦੀ ਦਿੱਕਤ ਲੱਗਦੀ ਨਹੀਂ ਹੈਗੀ ਕਿ ਕੰਮ ਕਰਾਉਣ ਆਉਂਦੇ ਨੇ ਅਤੇ ਆਪਣਾ ਰਿਸਪੈਕਟ ਦੇ ਕੇ ਜਾਂਦੇ ਨੇ ਅਤੇ ਕਰਾਉਂਦੇ ਨੇ, ਕੋਈ ਦਿੱਕਤ ਨਹੀਂ ਹੈ।